ਪੰਜਾਬ ਨੂੰ ਖੇਡਾਂ ਦੇ ਵਿੱਚ ਅਸੀਂ ਨੰਬਰ 1 ਤੇ ਲਿਆਉਣਾ ਅਤੇ ਬਹੁਤ ਹੀ ਵਧੀਆ ਵਧੀਆ ਪਲੇਗਰਾਊਂਡ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਦੇਵਾਂਗੇ ਅਤੇ ਅਸੀਂ ਜਿਹੜੀ ਸਾਡੀ ਜਵਾਨੀ ਹੈ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਤੇ ਨਸ਼ਿਆਂ ਤੋਂ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਹਾਂ। ਅਤੇ ਜਿਹੜੇ ਸਾਡੇ ਨੌਜਵਾਨ ਨੇ, ਇਹ ਇੱਕ ਸਮਝ ਲਓ ਵੀ ਸੇਧ ਭਾਲਦੇ ਨੇ। ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਨੂੰ ਕੋਈ ਸੇਧ ਨਹੀਂ ਦਿੱਤੀ ਅਤੇ ਜਿਹੜਾ ਸਾਡਾ ਪੰਜਾਬ ਸੂਬਾ ਹੈ ਉਹ ਖੇਡਾਂ ਦੇ ਵਿੱਚ ਪਛੜ ਗਿਆ ਸੀ ਅਤੇ ਹੁਣ ਅਸੀਂ ਇਸ ਨੂੰ ਨੰਬਰ 1 ਦੇ ਉੱਤੇ ਲੈ ਕੇ ਆਵਾਂਗੇ। ਕੀ ਕਹਿਣਾ ਕੈਬਨਿਟ ਮੰਤਰੀ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸਾਡੀ ਦਿਲੋਂ ਇੱਛਾ ਹੈ ਕਿ ਅਸੀਂ ਪੰਜਾਬ ਦੇ ਅੰਦਰ 13,236 ਪੰਚਾਇਤਾਂ ਜਿਹੜੀਆਂ, ਉਹ ਪਿੰਡਾਂ ਦੇ ਵਿੱਚ ਅਸੀਂ ਇੱਕ ਤਾਂ ਟੌਪ ਕੁਆਲਿਟੀ ਦੇ ਪਲੇਗਰਾਊਂਡ ਬਣਾ ਕੇ ਤਿਆਰ ਕਰ ਦਈਏ ਤੇ ਜਿਹੜੇ ਪਲੇਗਰਾਊਂਡਾਂ ਦਾ ਕੰਮ ਤੁਸੀਂ ਦੇਖਦੇ ਹੋ ਦਿਨ ਰਾਤ ਚੱਲ ਰਿਹਾ ਆ। ਤੁਹਾਡੇ ਖਿਜਰਗੜ੍ਹ ਪਿੰਡ ਦੇ ਵਿੱਚ ਮੈਨੂੰ ਦੇਖ ਕੇ ਬੜਾ ਮਨ ਸੰਤੁਸ਼ਟ ਹੋਇਆ, ਖੁਸ਼ ਹੋਇਆ ਕਿ ਉਰੇ ਵੱਡੀਆਂ ਵੱਡੀਆਂ ਝਾੜੀਆਂ ਖੜੀਆਂ ਸੀ, 10-10, 12-12, 15-15 ਫੁੱਟ ਉੱਚੀਆਂ ਝਾੜੀਆਂ ਖੜੀਆਂ ਸੀ ਔਰ ਇਹ ਝਾੜੀਆਂ ਸਾਫ਼ ਕਰਵਾ ਕੇ ਲਗਭਗ ਲਗਭਗ 4 ਕਿੱਲੇ ਦੇ ਵਿੱਚ ਵਿੱਚ ਇਹ ਪਲੇਗਰਾਊਂਡ ਜੋ ਤਿਆਰ ਹੋਇਆ ਔਰ ਇਹਦੇ ਵਿੱਚ ਇੱਕ ਟਰੈਕ ਤਿਆਰ ਕੀਤਾ ਗਿਆ ਹੈ ਇੰਟਰਲੋਕਿੰਗ ਟਾਇਲ ਲਗਾ ਕੇ। ਸੋ ਇਹਦੇ ਵਿੱਚ ਹੁਣ ਲਾਈਟਾਂ ਲੱਗਣਗੀਆਂ, ਸੋਲਰ ਲਾਈਟਾਂ ਲਾਵਾਂਗੇ। ਹੁਣ ਘਾਹ ਦਾ ਸੀਜ਼ਨ ਆ ਗਿਆ, ਬਰਸਾਤਾਂ ਆ ਜਾਣਗੀਆਂ ਅੱਗੇ। ਬਰਸਾਤਾਂ ਦੇ ਵਿੱਚ ਹੁਣ ਅਸੀਂ ਉਰੇ ਘਾਹ ਉਸ ਤੋਂ ਪਹਿਲਾਂ ਲਾ ਦੇਣਾ ਤਾਂ ਜੋ ਬਰਸਾਤਾਂ ਦੇ ਵਿੱਚ ਘਾਹ ਚੱਲ ਪਵੇ, ਇੱਕ ਨੰਬਰ ਦਾ ਘਾਹ ਬਣ ਜਾਵੇ ਉਹ ਵਧੀਆ ਤਰੀਕੇ ਨਾਲ। ਜਿਹੜੀ ਖੇਡ ਇਸ ਪਿੰਡ ਦੇ ਵਿੱਚ ਸਾਡੀ ਨੌਜਵਾਨੀ ਪਸੰਦ ਕਰਦੀ ਹੈ, ਚਾਹੇ ਉਹ ਵਾਲੀਬਾਲ ਹੋਵੇ, ਕ੍ਰਿਕਟ ਹੋਵੇ ਜਾਂ ਫੁੱਟਬਾਲ ਹੋਵੇ, ਜਿਸ ਤਰ੍ਹਾਂ ਦੀ ਵੀ ਜਾਣੀ ਕਿ ਤੁਸੀਂ ਕਹੋਗੇ ਵੀ ਅਸੀਂ ਇਸ ਤਰ੍ਹਾਂ ਦੀ ਖੇਡ ਬੱਚੇ ਇਸ ਏਰੀਏ 'ਚ ਖੁਸ਼ੀ ਨਾਲ ਖੇਡਣਾ ਚਾਹੁੰਦੇ ਨੇ, ਅਸੀਂ ਉਸ ਤਰ੍ਹਾਂ ਦਾ ਇਹਦੇ 'ਚ ਖੇਡ ਦੇ ਲਈ ਉਹੀ ਜਿਹਾ ਕੋਰਟ ਤਿਆਰ ਕਰਕੇ ਦਵਾਂਗੇ ਤੁਹਾਨੂੰ। ਮਤਲਬ ਆਉਣ ਵਾਲੇ 2-3 ਮਹੀਨੇ ਦੇ ਅੰਦਰ ਅਸੀਂ ਇਹਨੂੰ ਕੰਪਲੀਟ ਕਰਾ ਕੇ ਟੌਪ ਦਾ ਜਾਣੀ ਕਿ ਤੁਹਾਡੇ ਇਹ ਪਲੇਗਰਾਊਂਡ ਹੈ ਜਿਹੜਾ ਖਿਜਰਗੜ੍ਹ 'ਚ ਬਣਾ ਕੇ ਦੇਵਾਂਗੇ। ਸਾਡੀ ਦਿਲੋਂ ਇੱਛਾ ਹੈ ਕਿ ਅਸੀਂ ਪੰਜਾਬ ਦੇ ਅੰਦਰ 13,236 ਪੰਚਾਇਤਾਂ ਜਿਹੜੀਆਂ, ਉਹ ਪਿੰਡਾਂ ਦੇ ਵਿੱਚ ਅਸੀਂ ਇੱਕ ਤਾਂ ਟੌਪ ਕੁਆਲਿਟੀ ਦੇ ਪਲੇਗਰਾਊਂਡ ਬਣਾ ਕੇ ਤਿਆਰ ਕਰ ਦਈਏ ਤੇ ਜਿਹੜੇ ਪਲੇਗਰਾਊਂਡਾਂ ਦਾ ਕੰਮ ਤੁਸੀਂ ਦੇਖਦੇ ਹੋ ਦਿਨ ਰਾਤ ਚੱਲ ਰਿਹਾ ਆ। ਤੁਹਾਡੇ ਖਿਜਰਗੜ੍ਹ ਪਿੰਡ ਦੇ ਵਿੱਚ ਮੈਨੂੰ ਦੇਖ ਕੇ ਬੜਾ ਮਨ ਸੰਤੁਸ਼ਟ ਹੋਇਆ, ਖੁਸ਼ ਹੋਇਆ ਕਿ ਉਰੇ ਵੱਡੀਆਂ ਵੱਡੀਆਂ ਝਾੜੀਆਂ ਖੜੀਆਂ ਸੀ, 10-10, 12-12, 15-15 ਫੁੱਟ ਉੱਚੀਆਂ ਝਾੜੀਆਂ ਖੜੀਆਂ ਸੀ ਔਰ ਇਹ ਝਾੜੀਆਂ ਸਾਫ਼ ਕਰਵਾ ਕੇ ਲਗਭਗ ਲਗਭਗ 4 ਕਿੱਲੇ ਦੇ ਵਿੱਚ ਵਿੱਚ ਇਹ ਪਲੇਗਰਾਊਂਡ ਜੋ ਤਿਆਰ ਹੋਇਆ ਔਰ ਇਹਦੇ ਵਿੱਚ ਇੱਕ ਟਰੈਕ ਤਿਆਰ ਕੀਤਾ ਗਿਆ ਹੈ ਇੰਟਰਲੋਕਿੰਗ ਟਾਇਲ ਲਗਾ ਕੇ।
ਸੋ ਇਹਦੇ ਵਿੱਚ ਹੁਣ ਲਾਈਟਾਂ ਲੱਗਣਗੀਆਂ, ਸੋਲਰ ਲਾਈਟਾਂ ਲਾਵਾਂਗੇ। ਹੁਣ ਘਾਹ ਦਾ ਸੀਜ਼ਨ ਆ ਗਿਆ, ਬਰਸਾਤਾਂ ਆ ਜਾਣੀਆਂ ਅੱਗੇ। ਬਰਸਾਤਾਂ ਦੇ ਵਿੱਚ ਹੁਣ ਅਸੀਂ ਉਰੇ ਘਾਹ ਉਸ ਤੋਂ ਪਹਿਲਾਂ ਲਾ ਦੇਣਾ ਤਾਂ ਜੋ ਬਰਸਾਤਾਂ ਦੇ ਵਿੱਚ ਘਾਹ ਚੱਲ ਪਵੇ, ਇੱਕ ਨੰਬਰ ਦਾ ਘਾਹ ਬਣ ਜਾਵੇ ਉਹ ਵਧੀਆ ਤਰੀਕੇ ਨਾਲ। ਜਿਹੜੀ ਖੇਡ ਇਸ ਪਿੰਡ ਦੇ ਵਿੱਚ ਸਾਡੀ ਨੌਜਵਾਨੀ ਪਸੰਦ ਕਰਦੀ ਹੈ, ਚਾਹੇ ਉਹ ਵਾਲੀਬਾਲ ਹੋਵੇ, ਕ੍ਰਿਕਟ ਹੋਵੇ ਜਾਂ ਫੁੱਟਬਾਲ ਹੋਵੇ, ਜਿਸ ਤਰ੍ਹਾਂ ਦੀ ਵੀ ਜਾਣੀ ਕਿ ਤੁਸੀਂ ਕਹੋਗੇ ਵੀ ਅਸੀਂ ਇਸ ਤਰ੍ਹਾਂ ਦੀ ਖੇਡ ਬੱਚੇ ਇਸ ਏਰੀਏ 'ਚ ਖੁਸ਼ੀ ਨਾਲ ਖੇਡਣਾ ਚਾਹੁੰਦੇ ਨੇ, ਅਸੀਂ ਉਸ ਤਰ੍ਹਾਂ ਦਾ ਇਹਦੇ 'ਚ ਖੇਡ ਦੇ ਲਈ ਉਹੀ ਜਿਹਾ ਕੋਰਟ ਤਿਆਰ ਕਰਕੇ ਦਵਾਂਗੇ ਤੁਹਾਨੂੰ। ਮਤਲਬ ਆਉਣ ਵਾਲੇ 2-3 ਮਹੀਨੇ ਦੇ ਅੰਦਰ ਅਸੀਂ ਇਹਨੂੰ ਕੰਪਲੀਟ ਕਰਾ ਕੇ ਟੌਪ ਦਾ ਜਾਣੀ ਕਿ ਤੁਹਾਡੇ ਇਹ ਪਲੇਗਰਾਉਂਡ ਹੈ ਜਿਹੜਾ ਖਿਜਰਗੜ੍ਹ 'ਚ ਬਣਾ ਕੇ ਦੇਵਾਂਗੇ।